ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾਹਲਾ ਖੁਰਦ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਮੋਗਾ ਆ ਜਾਂਦਾ। ਮਾਹਲਾ ਕਲਾਂ ਤੇ ਮਾਹਲਾ ਖੁਰਦ ਆਹਮੋ ਸਾਹਮਣੇ ਦੋ ਨਗਰ ਆ ਸੱਜਣੋ। ਛੋਟੇ ਮਾਹਲਿਓਂ ਤੁਹਾਨੂੰ ਘਰੇਲੂ ਪਰਿਵਾਰ ਦੇ ਕੋਲੋਂ ਘਰੋਂ ਹੀ ਮੰਨ ਕੇ ਚੱਲੋ ਵੀ ਇੱਕ ਮੱਝ ਜਿਹੜੀ ਵਿਕਰੀ ਵਾਲੀ ਵਿਖਾਉਣ ਲੱਗੇ ਆ। ਕਿਹੜਾ ਸੂਆ ਸੱਜਣੋ ਸੂੰਦੀ ਆ, ਕਿੰਨਾ ਦੁੱਧ, ਮਗਰਲੇ ਸੂਏ ਦਾ ਕੀ ਲੇਖਾ ਜੋਖਾ ਰਿਹਾ, ਤੇ ਚੰਗੇ ਕੱਦ ਕਾਠ ਵਾਲੀ ਤੇ ਚੰਗੀ ਭਲੀ ਸੰਭੀ ਤੇ ਚੰਗਾ ਹੀ ਮੇਰੇ ਤਜਰਬੇ ਦੇ ਹਿਸਾਬ ਨਾਲ ਇਹਨੇ ਚੰਗਾ ਦੁੱਧ ਪਾਇਆ ਹੋਊਗਾ, ਕਿਉਂਕਿ ਚੰਗੀਆਂ ਵਿਰਲਾਂ ਮੁਰਲਾਂ ਤੇ ਬੜਾ ਸੋਹਣਾ ਥਣ ਲੱਗਿਆ ਹੋਇਆ। ਹੁਣ ਦਿਨ ਕਿੰਨੇ ਕੱਢਦੀ ਆ, ਕਿਹੜਾ ਸੂਆ ਸੂੰਦੀ, ਲਈਏ ਜਾਣਕਾਰੀ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ।
ਆਪਣਾ ਨਾਂ ਤੇ ਐਡਰੈਸ ਦੱਸੀਏ ਜੀ ਇੱਥੋਂ ਦਾ।
ਨਾਮ ਮਹਿੰਦਰ ਸਿੰਘ।
ਮਹਿੰਦਰ ਸਿੰਘ।
ਮਹਿੰਦਰ ਸਿੰਘ ਬਰਾੜ।
ਮਹਿੰਦਰ ਸਿੰਘ ਬਰਾੜ ਆ ਗਿਆ ਤੇ ਪਿੰਡ ਆ ਗਿਆ ਛੋਟਾ ਮਾਹਲਾ, ਜ਼ਿਲ੍ਹਾ ਮੋਗਾ।
ਮਾਹਲਾ। ਖੁਰਦ ਮਾਹਲਾ।
ਹਾਂ, ਮਾਹਲਾ ਖੁਰਦ ਆ ਗਿਆ। ਤੇ ਨੇੜੇ ਆਪਾਂ ਨੂੰ ਬਾਘਾ ਪੁਰਾਣਾ ਆ ਜਾਂਦਾ, ਮੁੱਦਕੀ ਆ ਜਾਂਦੀ ਹੈ ਨਾ।
ਹਾਂ,
ਇਹ ਮੇਨ ਕਸਬੇ, ਮੇਨ ਸ਼ਹਿਰ ਆਪਾਂ ਨੂੰ ਇਹੀ ਲੱਗਦੇ ਆ। ਜਿਵੇਂ ਬਾਘਾ ਪੁਰਾਣਾ ਹੋ ਗਿਆ, ਮੁੱਦਕੀ ਹੋ ਗਿਆ, ਵੀ ਜੇ ਕੋਈ ਕੰਮ ਧੰਦਾ ਤਾਂ
ਬਾਘੇ ਪੁਰਾਣੇ ਤੇ ਮੁੱਦਕੀ ਦੇ ਵਿਚਾਲੇ ਜੰਗੂ।
ਵਿਚਾਲੇ ਜੇ ਆ ਗਏ ਹਨਾ ਆਪਾਂ। ਤੇ ਆਪਣਾ ਨੰਬਰ ਜੀ?
9479912395।
ਇੱਕ ਵਾਰੀ ਹੋਰ ਰਿਪੀਟ ਕਰਿਓ।
9479912395।
ਇਹਦੇ ਤੇ ਸੰਪਰਕ ਕਰੇ ਕੋਈ ਵੀ ਭੈਣ ਭਰਾ। ਤੇ ਮੱਝ ਆਪਣੇ ਘਰ ਦੀ ਹੈ ਨਾ?
ਘਰ ਦੀ, ਘਰ ਦੀ ਕੱਟੀ ਪਾਲੀ ਹੈ।
ਕੱਟੀ ਪਾਲੀ ਹੈ। ਤੇ ਹੁਣ ਫਿਰ ਇਹ ਸੂਆ ਕਿਹੜਾ ਸੂੰਦੀ ਹੈ ਜੀ?
ਸੂਆ ਤੀਜਾ।
ਠੀਕ ਆ, ਦੋ ਸੂਏ ਆਪਾਂ ਘਰੇ ਹੀ ਪੀਤੇ ਆ ਤੇ ਤੀਜਾ ਸੂੰਦੀ ਆ।
ਹਾਂ, ਤੇ ਸੀਲ ਇੰਨੀ ਹੈ।
ਠੀਕ ਆ।
ਜਿਹੜਾ ਮਰਜ਼ੀ ਚੋਈ ਜਾਵੇ ਇਹਨੂੰ, ਕੋਈ ਵਾਧਾ ਵਾਟਾ ਨਹੀਂ, ਬਾਹਲੀ ਸੀਲ ਹੈ।
ਭਾਵਾਂ ਦੀ ਜਿਵੇਂ ਕਹਿੰਦੇ ਨੇ ਦੋਨੇ ਪਾਸੇ ਬਹਿ ਕੇ ਚੋਈ ਜਾਓ ਤੇ ਕੋਈ ਚੱਕਰ ਹੀ ਨਹੀਂ। ਤੇ ਦੁੱਧ ਕਿੰਨਾ ਇਹਦਾ ਚੋਇਆ ਤੁਸੀਂ ਆਪਦੀ?
ਦੁੱਧ ਇਹਦਾ ਅੱਗੇ ਹੀ ਚੋਇਆ ਯਾਨੀ ਕਿ 13 ਕਿਲੋ।
13 ਕਿਲੋ ਦੁੱਧ।
ਐਵੇਂ ਆਪਾਂ ਝੂਠ ਨਹੀਂ ਮਾਰਨਾ, ਆਪਾਂ ਕਿਹੜਾ ਵਪਾਰ ਕਰਨਾ।
ਹਾਂ, ਨਹੀਂ ਨਹੀਂ, ਸਿਆਣੀ।
ਪਰ ਹੁਣ ਅਜੇ ਕੀ ਦੁੱਧ ਜ਼ਿਆਦਾ ਦਿਓ।
ਐਤਕੀ 15 ਪਲੱਸ ਤਾਂ ਦੇਣਾ ਚਾਹੀਦਾ।
ਜ਼ਿਆਦੇ ਭਲਾ ਦੇ, ਘੱਟ।
ਹਾਂ, ਘੱਟ ਨਹੀਂ ਰਹਿੰਦੀ।
ਕਿਉਂ ਅੱਗੇ ਲਿੱਸੀ, ਅੱਗੇ ਤਾਂ ਉਹਨਾਂ ਸਾਰੀਆਂ ਮੱਝਾਂ ਲਿੱਸੀ ਸੀ ਇਹ।
ਠੀਕ ਆ।
ਐਤਕੀ ਰਾਜੀ ਹੋਈ ਇਹ।
ਪਿਛਲੀ ਵਾਰੀ ਉਹਨਾਂ ਮਈਆਂ ਨਾਲੋਂ ਵੀ ਲਿੱਸੀ ਰਹੀ ਆ।
ਹਾਂ।
ਐਤਕੀ ਪੂਰੀ ਰਾਜੀ ਹੋ ਗਈ।
ਐਤਕੀ ਭਰੀ ਪੂਰੀ ਹੈ।
ਠੀਕ ਆ, ਸੂਆ ਤੀਜਾ।
ਸੂਆ।
ਦਿਨ ਕਿੰਨੇ ਲੈ ਜੂ?
ਦਿਨ ਲੈ ਜੂ, ਮੇਰਾ ਖਿਆਲ ਤਾਂ ਉਹਦਾ ਹਫਤਾ ਲੈ ਜੂ।
ਹਾਂ, ਹਫਤੇ ਦੇ ਵਿੱਚ ਵਿੱਚ ਸੂ ਪਊਗੀ ਹੈਨਾ, ਹਫਤੇ ਤੋਂ 10 ਦਿਨਾਂ ਚ ਸੂ ਪਊਗੀ, ਕਿਉਂਕਿ ਪੁੜੇ ਪੜਿਆਂ ਦਾ ਬਾਹਲੀ ਜੱਜਮੈਂਟ ਆਉਣੀ ਨਹੀਂ, ਵਜਨ ਜਾਂ ਭਰੀ ਜ਼ਿਆਦੇ ਆ, ਤੇ ਇਹ ਤਾਂ ਉਦੋਂ ਹੀ ਪਤਾ ਲੱਗਣਾ ਸੂ ਪਈ ਹੈ ਨਾ ਕਰਮਾਂ ਵਾਲੀ। ਤੇ ਥਣਾਂ ਥੁਣਾਂ ਵੱਲੋਂ, ਭਾਰ ਵੱਲੋਂ ਬੇਫਿਕਰੀ?
ਥਣਾਂ ਥੁਣਾਂ ਵਾਲੀਆਂ ਕੋਈ ਜੇ ਨੁਕਸ ਹੋਵੇ, ਮੱਝ ਸਾਡੇ ਘਰੇ ਮੋੜ।
ਹਾਂਜੀ। ਠੀਕ ਆ, ਵੀ ਗਰੰਟੀ ਆ ਹਰ ਪਾਸਿਓਂ।
ਤੇ ਆਪਾਂ ਕਿਹੜਾ ਕੋਈ ਵਪਾਰੀ ਬੰਦੇ ਆ।
ਹਾਂਜੀ ਹਾਂਜੀ।
ਅੱਗੇ ਵੇਖਿਆ ਦੋ ਮੱਝਾਂ ਅੱਗੇ ਤੋਂ ਪਾ ਗਈਆਂ ਵੀਡੀਓ, ਕਿਸੇ ਦਾ ਲਾਮਾ ਆਇਆ?
ਹਾਂਜੀ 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 ਨਾ ਨਾ ਨਾ, ਸੋਨੇ ਵਰਗੀਆਂ ਸੀ। ਤੇ ਜਿਵੇਂ ਤੁਸੀਂ ਕਹਿੰਦੇ ਇਹਦੀ ਲੰਬਾਈ ਕਿੰਨੀ ਦੱਸੀ ਆ ਤੁਸੀਂ?
ਹਾਂ, ਇਹਦੀ 7.75 ਫੁੱਟ ਹੈ।
7.75 ਫੁੱਟ ਐ ਨੂੰ ਲੰਬਾਈ ਆ।
ਹਾਂ,
ਤੇ ਕਿੰਨੀ ਚੌੜਾਈ ਦੱਸੀ ਉੱਤੋਂ ਮਿਣੀ?
ਇਹ ਹੈਗੀ ਹੈ 3.5 ਫੁੱਟ ਤੇ 7 ਇੰਚੀ।
ਠੀਕ ਆ, 4 ਫੁੱਟ ਹੀ ਹੋ ਗਈ।
ਹਾਂ,
ਵੇਖਿਓ ਸੱਜਣੋ, ਜਦੋਂ ਤੁਰਦੀ ਵਿਖਾਈ ਨਾ ਤੁਹਾਨੂੰ ਤੇ ਮੈਂਹ ਵੇਖ ਕੇ ਰੂਹ ਖੁਸ਼ ਹੋਊਗੀ। ਖੋਲਿਓ ਮਾੜੀ ਜੀ, ਕਰਾਈਏ ਤੋਰ ਚੱਕ। ਉੱਤੋਂ ਸੱਜਣੋ ਜਿਵੇਂ ਕਹਿੰਦੇ ਨਾ ਨਵਾਉਣ ਲਈ ਦੂਜੇ ਪਾਸੇ ਜਾਣਾ ਪਊਗਾ, ਇਹ ਨਹੀਂ ਹੈਗਾ ਵੀ ਇੱਕੇ ਪਾਸੇ ਖੜੇ ਤੁਸੀਂ ਮੱਝ ਦੇ ਦੋਨੇ ਪਾਸੇ ਪਾਣੀ ਟਪਾ ਦਿਓਗੇ। ਕੱਦ ਕਾਠ ਵੈਸੇ ਤਾਂ ਬਹੁਤੇ ਭਰਾ ਇੱਟਾਂ ਗਿਣ ਕੇ ਅੰਦਾਜ਼ਾ ਲਾ ਲੈਂਦੇ ਆ, ਤੇ ਬਾਕੀ ਤੁਰਦੀ ਮੈਂਹ ਦਾ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ। ਵੱਡੇ ਕੱਦ ਕਾਠ ਦੀ, ਵੱਡੇ ਬਾਡੀ ਸਟਰਕਚਰ ਦੀ, ਤੇ ਕਹਿਣ ਨੂੰ ਸੱਜਣੋ ਜੇ 17 18 ਵੀ ਦੁੱਧ ਕਹਿ ਦਿੰਦੇ ਤੇ ਲੁਕਾਉਂਦੀ ਆ। ਇਹ ਤੁਸੀਂ ਵੀ ਸਾਰੇ ਭੈਣਾਂ ਭਰਾ ਰੋਜ਼ ਪਸ਼ੂਆਂ ਤੇ ਜਿਹੜੇ ਕੰਮ ਕਰਦੇ ਆ ਗੈਸ ਲਾਇਓ। ਤੇ ਪਰ 13 ਕਿਲੋ ਦੁੱਧ ਜਿਹੜਾ ਭਾਂਡੇ 'ਚ ਆਇਆ ਉਹ ਭਰਾ ਹਰਾਂ ਨੇ ਆਪਾਂ ਨੂੰ ਦੱਸਤਾ। ਤੇ ਐਤਕੀ ਬੇਫਿਕਰ ਹੋ ਜਿਓ, ਕਰਮਾਂ ਵਾਲੀ ਬਹੁਤਾ ਹੀ ਚੰਗਾ ਦੁੱਧ ਪਾਊਗੀ ਜੇ ਚੰਗਾ ਸਾਂਭਣ ਵਾਲਾ ਕੋਈ ਭੈਣ ਭਰਾ ਇਹਨੂੰ ਲੈ ਗਿਆ। ਵੇਖਿਓ ਮੈਂਹ ਦਾ ਸਰੀਰਕ ਢਾਂਚਾ, ਬਾਡੀ ਸਟਰਕਚਰ ਬਹੁਤ ਸੋਹਣੀ ਸੰਭਾਈ ਹੋਈ ਵੀ ਆ ਕਰਮਾਂ ਵਾਲੀ ਦੀ, ਜਿਉਂਦੀ ਰਵੇ। ਕਿਹੜੇ ਘਰ ਦਾ ਇਹ ਸ਼ਿੰਗਾਰ ਬਣਨੀ ਆ ਸੱਜਣੋ। ਤੇ ਬਾਈ ਜੀ ਇਹਦਾ ਮਹਿੰਦਰ ਸਿੰਘ ਜੀ ਰੇਟ
ਰੇਟ ਦਾ 160 ਹੀ ਹੈ।
1,60,000 ਰੁਪਈਆ ਸੱਜਣੋ ਇਹਦੀ ਡਿਮਾਂਡ ਤੈਅ ਕੀਤੀ ਗਈ ਆ। ਬਾਕੀ ਤੁਸੀਂ ਆਪਾਂ ਨੰਬਰ ਸਕਰੀਨ ਤੇ ਚਲਾ ਦੇਣਾ। ਕੋਈ ਬਾਹਲੀਆਂ ਤੁਹਾਨੂੰ ਇਹਦੇ ਥਾਪੀਆਂ ਜਾਂ ਕੋਈ ਬਾਹਲੀ ਮੰਨ ਕੇ ਚੱਲੋ ਵੀ ਇਹਦੀ ਸਿਫਤ ਕਰਨ ਦੀ ਲੋੜ ਨਹੀਂ, ਕਿਉਂਕਿ ਹੀਰਾ ਮੈਂਹ ਆ ਤੇ ਤੁਸੀਂ ਆਪ ਹੀ ਵੇਖ ਲੈਣੀ ਆ। ਉਧਰ ਨੂੰ ਹੋ ਜਾ ਪੁੱਤੇ। ਹਾਂ, ਆਹ ਵੇਖ ਲਓ ਫੇਰ ਕੇਰਾ ਇੱਥੇ ਨੇੜੇ ਤੋਂ ਤਸੱਲੀ ਕਰ ਲਓ। ਬਾਕੀ ਤੁਸੀਂ ਸੱਜਣੋ ਵੱਡੀ ਮੈਂਹ ਖਰੀਦਣੀ ਕੋਲੇ ਆ ਕੇ ਖਰੀਦਣੀ ਆ। ਵੇਖੋ ਹੁਣ ਇੱਥੋਂ ਇੱਟਾਂ ਉੱਟਾਂ ਦਾ ਅੰਦਾਜ਼ਾ ਜਿਹੜਾ ਭਰਾ ਲਾਉਂਦਾ ਹੁੰਦਾ ਆਪਦਾ ਲਾ ਸਕਦਾ, ਕਿਉਂਕਿ ਪੂਰੇ ਵੱਡੇ ਬਾਡੀ ਸਟਰਕਚਰ ਦੀ ਆ ਸੱਜਣੋ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।